ਲਾਸਟ ਦੀ ਪਹਿਲੀ ਪੈ ਗਈ। ਉਹ ਪੂਰੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਉਹ ਬੱਲੇ ਬੱਲੇ, ਓ ਮੇਲਾ ਬਣ ਗਿਆ ਰੁਪਿੰਦਰਾ ਅੱਜ।
ਆ ਕਹਿੰਦੇ ਹੁਣ ਕੇ ਵੇਖਦਾ ਫਿਰੋਜ਼ਪੁਰ, ਖੜ ਖੜ ਕੇ ਵੇਖਦਾ ਫਿਰੋਜ਼ਪੁਰ। ਇੱਕ ਪਾਸੇ ਸ਼ੀਰਾ ਧੂਰਕੋਟ ਰਣਸੀਂਹ ਪਿੰਡ।
ਜੋਗਿੰਦਰ ਸਿੰਘ ਜੀ ਥਾਣੇਦਾਰ ਆਹ ਰੇਡ ਦੇ ਪੰਜ ਸੌ ਦੇਣਗੇ। ਬਲਕਰਨ ਮੇਲਾ ਚੋਟੀ ਦਾ, ਪੁੱਛ ਲਾ ਆਪਣੇ ਬਾਪੂ ਜੀਆਂ ਨੂੰ ਵੀ ਇਹ ਤੂੰ ਤੇ ਕੁਝ ਨਹੀਂ ਹੋ ਸਕਦਾ। ਸੈਦੇ ਕੇ ਰੁਹੇਲਾ ਪਿੰਡ ਹੈ, ਉਹ ਡੱਗੋ ਵਾਲਾ, ਡੱਗੋ ਵਾਲਾ।
ਸ਼ਾਜੀ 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 ਤੇ ਸ਼ਰਨਾ, ਸ਼ਾਜੀ ਤੇ ਸ਼ਰਨਾ, ਸ਼ਾਜੀ ਤੇ ਸ਼ਰਨਾ, ਸ਼ਾਜੀ ਤੇ ਸ਼ਰਨਾ, ਟੱਕਰ ਵੱਡੀ ਵਿੱਚ ਸਾਡੇ ਕੇ ਰਹਲੇ ਫਿਰੋਜ਼ਪੁਰ ਦੀ ਧਰਤ ਲਿਆ। ਸਤਕਾਰ ਹੈ ਗੁਰਜੀਤ, ਆ ਵੇਖ ਇਲਾਕਾ ਕਿੰਨਾ ਪਿਆਰ ਕਰਦਾ ਨੌਜਵਾਨ ਹੈ। ਜੀਤੇ ਬੱਚੀ ਦੀਆਂ ਯਾਦਾਂ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੰਦੀਪ।
ਆ ਰੇਡ ਪੰਜ ਹਜ਼ਾਰ ਦੀ ਲਵੀ ਸਿੱਧੋ ਵਾਲੀਆ ਵੀਰ ਹੈ, ਲਵੀ ਸਿੱਧੋ ਵਾਲੀਆ ਪੰਜ ਹਜ਼ਾਰ ਵੀ ਪਹਿਲੀ ਕਬੱਡੀ ਆ। ਹਰਮਨ ਕਹਿੰਦਾ ਇਹ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ।
ਉਹ ਮੰਨ ਗਏ।
ਜਾਂ ਬਦਲ ਬਦਲ ਕੇ ਆਉਣ ਲੱਗ ਪਏ ਰੁਪਿੰਦਰਾ, ਮੈਨੂੰ ਲੱਗਦਾ ਮੂਸਾ ਫੜ ਲਿਆ ਉਹਨਾਂ ਨੇ।
ਮੂਸਾ ਫੜ ਲਿਆ, ਮੂਸਾ ਫਰਿਆਦ ਨੇ ਫੜ ਲਿਆ ਮੂਸਾ, ਉਹ ਬੱਸ ਕਰ। ਪਰ ਹੁਣ ਹੁਣ ਸਮਾਂ ਵੀ ਪੁਆਇੰਟ ਜਾਫੀ ਦੇ ਹਿੱਸੇ ਹੈ।